ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ, ਸਭ ਤੋਂ ਪਹਿਲਾਂ ਉਹਨਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਵੀਰੇ, ਜੇਕਰ ਤੁਸੀਂ ਵੀ ਕੋਈ ਐਡ ਕਰਾਉਣੀ ਹੈ, ਮੇਰਾ ਮੋਬਾਈਲ ਨੰਬਰ ਹੈ 62801 37325, ਮੇਰਾ ਮੋਬਾਈਲ ਨੰਬਰ ਹੈ। ਤੁਸੀਂ ਇਸ ਨੰਬਰ ਤੇ 10 ਤੋਂ 15 ਫੋਟੋਆਂ ਭੇਜ ਕੇ ਐਡ ਤੁਸੀਂ ਲਵਾ ਸਕਦੇ ਹੋ ਬਾਈ ਜੀ। ਅੱਜ ਆਪਾਂ ਤੁਹਾਡੇ ਇਸ ਵੀਡੀਓ 'ਚ ਚਾਰ ਟਰੈਕਟਰ ਲੈ ਕੇ। ਪਹਿਲਾ ਟਰੈਕਟਰ ਹੈਗਾ ਬਾਈ ਜੀ ਸੋਨਾਲੀਕਾ ਤੇ ਮੋਬਾਈਲ ਨੰਬਰ ਹੈਗਾ ਵੀਰ ਦਾ 94176 19364, ਵੀਰ ਦਾ ਮੋਬਾਈਲ ਨੰਬਰ ਆ। ਹੁਣ ਆਪਾਂ ਗੱਲ ਕਰਦੇ ਹਾਂ ਬਾਈ ਜੀ ਟਰੈਕਟਰ ਦੇ ਮਾਡਲ ਬਾਰੇ ਤੇ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਟਰੈਕਟਰ ਦੀ। 2012 ਮਾਡਲ ਟਰੈਕਟਰ ਹੈਗਾ ਬਾਈ ਜੀ ਇਹ, 2012 ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਆ, ਇੰਜਨ ਗੇਅਰ ਲਿਫਟ ਦੀ ਫੁੱਲ ਗਾਰੰਟੀ ਹੈਗੀ ਟਰੈਕਟਰ ਦੀ। ਇਹ ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਕੇ ਹੈਗਾ, ਸਾਈਡ ਗੇਅਰ ਟਰੈਕਟਰ ਹੈਗਾ, ਪਾਵਰ ਸਟੀਅਰਿੰਗ ਆ। ਤੇ ਇਹ ਟਰੈਕਟਰ ਬਾਈ ਜੀ ਸਿਰਫ ਹੀ 3700 ਘੰਟੇ ਚੱਲਿਆ ਟਰੈਕਟਰ ਆ, ਸਿਰਫ 3700 ਘੰਟੇ ਚੱਲਿਆ ਹੋਇਆ ਟਰੈਕਟਰ ਆ। ਤੇ ਟਾਇਰ ਵੀ ਕੰਪਨੀ ਦੇ ਟਾਇਰ ਨਾਲ ਵਧੀਆ ਹਾਲਤ ਦੇ ਬਾਈ ਜੀ ਟਾਇਰ ਪਏ ਹੈਗੇ, 50 ਤੋਂ 55 ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ। ਤੇ ਡਿਮਾਂਡ ਦੀ ਗੱਲ ਕਰੀਏ ਆਪਾਂ, 3,48,000 ਰੁਪਇਆ ਮੁੱਲ ਆ, ਮੌਕੇ ਤੇ ਵਧੀਆ ਮਾਣ ਤਾਨ ਬਾਈ ਜੀ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਸਵਰਾਜ ਟਰੈਕਟਰ ਹੈਗਾ ਆਪਣੇ ਕੋਲੇ, 98772 49083, 98772 49083 ਬਾਈ ਦਾ ਮੋਬਾਈਲ ਨੰਬਰ ਆ। ਸਵਰਾਜ 744 FE ਤੇ ਮਾਡਲ ਹੈਗਾ ਜੀ ਟਰੈਕਟਰ ਦਾ ਬਾਈ ਜੀ 2004 ਮਾਡਲ ਟਰੈਕਟਰ ਹੈਗਾ ਬਾਈ ਜੀ ਇਹ, 2004 ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਆ। ਟਰੈਕਟਰ ਬਾਈ ਜੀ ਬਿਲਕੁਲ ਸ਼ੋਰੂਮ ਕੰਡੀਸ਼ਨ ਪਿਆ ਹੈਗਾ, ਟਰੈਕਟਰ ਬਿਲਕੁਲ ਓਕੇ ਓਰੀਜਨਲ ਆ। ਇੰਜਨ ਗੇਅਰ ਲਿਫਟ ਦੀ ਵੀ ਟਰੈਕਟਰ ਦੀ ਫੁੱਲ ਗਾਰੰਟੀ ਹੋਊਗੀ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਆ, ਤੁਸੀਂ ਵੀਡੀਓ ਚੈੱਕ ਕਰਿਓ ਹਨਾ। ਇਹ ਇਸ ਬਿਲਕੁਲ ਓਕੇ ਟਰੈਕਟਰ ਹੈਗਾ, ਬਾਹੀ ਤੇ ਚੱਲਿਆ ਹੋਇਆ ਟਰੈਕਟਰ ਆ, ਤੁਸੀਂ ਵੀ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਟਰੈਕਟਰ। ਚਿੱਪ ਵਾਲੀ ਆਰਸੀ ਹੈਗੀ ਟਰੈਕਟਰ ਦੀ। ਬਾਈ ਜੀ ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਬਿਲਕੁਲ ਨਵੇਂ ਟਾਇਰ ਪਾਏ ਹੋਏ ਆ, ਕੰਪਨੀ ਦੇ ਟਾਇਰ ਆ, ਤੇਲ ਬ੍ਰੇਕਾਂ 'ਚ ਆ, ਛੇ ਚਿਰੀ ਟਰੈਕਟਰ ਆ ਇਹ, ਡਬਲ ਕਲੱਚ ਆ ਟਰੈਕਟਰ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ, ਛੇ ਚਿਰੀ ਆ, ਡਬਲ ਕਲੱਚ ਆ, ਤੇਲ ਬ੍ਰੇਕਾਂ 'ਚ ਆ। ਤੇ ਰੇਟ ਹੈਗਾ 2,70,000 ਰੁਪਏ ਮੁੱਲ ਆ, ਮੌਕੇ ਤੇ ਵਧੀਆ ਮਾਣ ਤਾਨ ਬਾਈ ਜੀ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਮਹਿੰਦਰਾ ਟਰੈਕਟਰ ਆ, 84277 25955, 84277 25955 ਟਰੈਕਟਰ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ 1999 ਮਾਡਲ ਟਰੈਕਟਰ ਹੈਗਾ ਬਾਈ ਜੀ ਇਹ, 1999 ਮਾਡਲ ਟਰੈਕਟਰ ਹੈਗਾ, 50 ਹਾਰਸ ਪਾਵਰ ਦਾ ਟਰੈਕਟਰ ਆ ਇਹ, ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ ਇਹ। ਟਾਇਰਾਂ ਦੀ ਗੱਲ ਕਰੀਏ, ਪਿਛਲੇ ਟਾਇਰ ਤਾਂ ਹੈਗਾ 45 ਪੈਸੇ, ਅਗਲੇ ਹੈਗੇ ਆ ਬਾਈ ਜੀ 50 ਪੈਸੇ ਟਾਇਰ ਆਗੇ, ਕੰਪਨੀ ਦੇ ਟਾਇਰ ਆ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਆ, ਰੰਗ ਪੇਂਟ ਪੱਖੋਂ ਓਕੇ ਕੰਡੀਸ਼ਨ ਆ, ਬਿਲਕੁਲ ਵਧੀਆ ਹਾਲਤ ਦਾ ਟਰੈਕਟਰ ਆ। ਤੁਸੀਂ ਵੀ ਵਾਹ ਕੇ ਚੈੱਕ ਕਰਕੇ ਆਪਦਾ ਲਿਜਾ ਸਕਦੇ ਹੋ ਟਰੈਕਟਰ। ਡਬਲ ਕਲੱਚ ਟਰੈਕਟਰ ਹੈਗਾ ਬਾਈ ਜੀ ਇਹ, ਡਬਲ ਕਲੱਚ ਟਰੈਕਟਰ, ਰੰਗ ਪੇਂਟ ਵਧੀਆ ਪਿਆ ਹੈਗਾ, ਬਾਹੀ ਤੇ ਚੱਲਿਆ ਹੋਇਆ, ਅੱਗੇ ਵੀ ਤੁਹਾਨੂੰ ਦੱਸਿਆ, ਤੁਸੀਂ ਵਾਹ ਕੇ ਚੈੱਕ ਕਰਕੇ ਆਪਦਾ ਲਿਜਾ ਸਕਦੇ। ਬਾਈ ਜੀ ਆਪਣੀ ਕੋਈ ਗਾਰੰਟੀ ਨਹੀਂ ਹੁੰਦੀ ਕਿਸੇ ਸੰਦ ਦੀ ਵੀ, ਜਿਵੇਂ ਆਪਾਂ ਨੂੰ ਵੀਰੇ ਵੀਡੀਓ ਆਉਂਦੀ ਆ, ਆਪਾਂ ਅੱਗੇ ਤੋਂ ਵੀਡੀਓ ਪਾ ਦਿੰਦੇ ਹਾਂ ਤੁਹਾਨੂੰ, ਆਪਣੀ ਕੋਈ ਗਾਰੰਟੀ ਨਹੀਂ ਹੁੰਦੀ। ਤੇ ਰੇਟ ਦੀ ਗੱਲ ਕਰੀਏ, ਟਰੈਕਟਰ ਦਾ ਰੇਟ ਹੈਗਾ 2 ਲੱਖ ਤੇ 35,000 ਰੁਪਇਆ ਮੁੱਲ ਹੈਗਾ ਟਰੈਕਟਰ ਦਾ ਬਾਈ ਜੀ, 2 ਲੱਖ ਤੇ 35,000 ਰੁਪਇਆ ਮੁੱਲ ਆ। ਮੌਕੇ ਤੇ ਪੂਰਾ ਵਧੀਆ ਵੀਰ ਹੋਣੀਂ ਕਹਿੰਦੇ ਆਪਾਂ ਮਾਣ ਤਾਨ ਕਰਾਂਗੇ ਸਾਰੇ ਸੰਦਾਂ ਦੀ ਵੀ, ਸਾਰੇ ਮਾਣ ਤਾਨ ਕਰਦੇ ਆ ਫੁੱਲ, ਹਨਾ। ਅਗਲਾ ਟਰੈਕਟਰ ਬਾਈ ਜੀ ਆਪਣੇ ਕੋਲ ਹੈਗਾ ਸੋਨਾਲੀਕਾ ਟਰੈਕਟਰ ਆ, 84277 25955 ਵੀਰ ਦਾ ਮੋਬਾਈਲ ਨੰਬਰ ਆ। ਸੋਨਾਲੀਕਾ 750 RX 2010 model tractor ਹੈਗਾ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਹੈਗਾ, ਪਹਿਲੇ ਨਾਮ ਦਾ ਟਰੈਕਟਰ ਹੈਗਾ ਬਾਈ ਜੀ। 2010 ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ, ਪਹਿਲੇ ਨਾਮ ਦਾ ਟਰੈਕਟਰ ਹੈਗਾ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ, ਪਾਵਰ ਸਟੀਅਰਿੰਗ ਟਰੈਕਟਰ ਆ ਇਹ ਬਾਈ ਜੀ, ਤੇਲ ਬ੍ਰੇਕਾਂ 'ਚ ਆ, ਡਬਲ ਕਲੱਚ ਟਰੈਕਟਰ ਆ ਇਹ, ਤੇਲ ਬ੍ਰੇਕਾਂ 'ਚ ਆ, ਡਬਲ ਕਲੱਚ ਟਰੈਕਟਰ ਹੈਗਾ, ਸਾਈਡ ਗੇਅਰ ਟਰੈਕਟਰ ਆ, ਪਾਵਰ ਸਟੀਅਰਿੰਗ ਆ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ, ਤੁਸੀਂ ਵੀ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਟਰੈਕਟਰਾਂ ਦੀ ਫੁੱਲ ਗਾਰੰਟੀ ਹੋਊਗੀ ਵੀਰਾਂ ਵੱਲੋਂ। ਤੇ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਟਰੈਕਟਰ ਬਾਰੇ। ਡਿਮਾਂਡ ਹੈਗੀ ਹੈ ਜੀ 3 ਲੱਖ ਤੇ 65,000 ਰੁਪਏ ਮੁੱਲ ਆ, 3 ਲੱਖ ਤੇ 65,000 ਰੁਪਏ ਮੁੱਲ ਆ। ਮੌਕੇ ਤੇ ਪੂਰਾ ਸੋਹਣਾ ਵੀਰ ਹੋਣੀਂ ਕਹਿੰਦੇ ਆਪਾਂ ਮਾਣ ਤਾਨ ਕਰ ਦਿਆਂਗੇ ਸਾਰੇ ਸੰਦਾਂ ਦਾ। ਇਦਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।